ਬੇਨਤੀ ਏਦਾਂ ਜੀ ਕਿ ਇਹਨਾਂ ਨੇ, ਦੂਜੀ ਪਾਰਟੀ ਵਾਲਿਆਂ ਨੇ ਜਿਹੜਾ ਕਿ ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਸੀ, ਉਹਦੇ ਵਿੱਚੋਂ ਉਹ ਬੇਗੁਨਾਹ ਮਤਲਬ ਸਾਬਤ ਹੋਏ ਨੇ ਤੇ ਉਹ ਕੋਰਟ ਵਿੱਚ ਗਏ ਸੀ। ਲੇਕਿਨ ਕੋਰਟ ਦੇ ਵਿੱਚੋਂ ਉੱਥੋਂ ਜੋਗਾ ਸਿੰਘ, ਸੰਦੀਪ ਸਿੰਘ ਤੇ ਹੋਰ ਉਹਨਾਂ ਦੇ ਸੰਬੰਧੀ ਜਿਹੜੇ ਆ, ਉਹ ਸਰਦਾਰ ਹਰਭਜਨ ਸਿੰਘ ਨੂੰ, ਲੰਬੜਦਾਰ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਚੁੱਕ ਕੇ ਤੇ ਉੱਥੋਂ ਕਿਡਨੈਪ ਕਰਕੇ ਤੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ ਲੈ ਆਏ ਨੇ, ਜੋ ਕਿ ਮਤਲਬ ਉਹ ਕਾਨੂੰਨੀ ਕਾਰਵਾਈ ਚੱਲਦੀ ਆ, ਉਹਨਾਂ ਦਾ ਮਤਲਬ ਜੋ ਵੀ ਹੈ ਉਹ ਚੱਲਣ ਡਿਆ। ਉਹਨਾਂ ਦਾ ਫਰਜ਼ ਨਹੀਂ ਕੋਈ ਕਿਸੇ ਨੂੰ ਕਿਡਨੈਪ ਕਰਨਾ, ਲੇਕਿਨ ਉਹ ਕਿਡਨੈਪ ਕਰਕੇ ਫਤਿਹਗੜ੍ਹ ਚੂੜੀਆਂ ਥਾਣੇ 'ਚ ਲੈ ਆਏ ਨੇ ਤੇ ਬਟਾਲਿਓਂ ਕੋਰਟ ਦੇ ਵਿੱਚ ਉਹਨਾਂ ਨੇ ਕੀਤਾ ਜੀ ਉਹਨਾਂ ਨੂੰ ਕਿਡਨੈਪ। ਇਨਸਾਫ ਚਾਹੁੰਦੇ ਹਾਂ ਜੀ।
ਕਿਸ ਤਰ੍ਹਾਂ ਦਾ ਇਨਸਾਫ?
ਇਨਸਾਫ ਜੋ ਸੱਚ ਹੈ ਜੀ, ਸੱਚ ਨਿਤਰੇ।
ਮਤਲਬ ਕਾਰਵਾਈ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ, ਜਿਨ੍ਹਾਂ ਨੇ ਕਿਡਨੈਪ ਕੀਤਾ। ਉਹ ਗੱਡੀ ਤੇ ਲੈ ਕੇ ਆਏ ਜੀ, ਉਹਨਾਂ ਨੂੰ ਨਾਲੇ ਮਾਰ ਕੁਟਾਈ ਵੀ ਕੀਤੀ ਆ ਤੇ ਉਹਨਾਂ ਦੇ ਮਤਲਬ ਉਹਨਾਂ ਨੂੰ ਮਾਰ ਕੁਟਾਈ ਕਰਕੇ ਉਹਨਾਂ ਦੀ ਪੱਗ ਪੁੱਗ ਲਾਹ ਕੇ ਅੱਗੋਂ ਆਪ ਗੱਡੀ ਚਲਾ ਕੇ ਲਿਆਏ ਆ ਜੀ। ਤੇ ਅਸੀਂ ਤਾਂ ਕਹਿੰਦੇ ਆ ਵੀ ਜੋ ਵੀ ਆ ਇਨਸਾਫ ਹੋਣਾ ਚਾਹੀਦਾ ਬਿਲਕੁਲ, ਇਹ ਬਿਲਕੁਲ ਮਤਲਬ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ ਨਿਕਲਣਾ ਚਾਹੀਦਾ।
ਤਾਇਆ ਸਹੁਰਾ ਨੇ। ਅੱਛਾ। ਤੇ ਉਹਨਾਂ ਦਾ ਜ਼ਮੀਨ ਦਾ ਝਗੜਾ ਚੱਲਦਾ ਸੀ ਪਿੰਡ ਵਿੱਚ। ਉਹ ਤਰੀਕ ਦੇ ਮਾਮਲੇ 'ਚ ਹੀ ਗਏ ਸੀ ਤੇ ਉਹਨਾਂ ਰਸਤੇ ਵਿੱਚੋਂ ਕੋਰਟ ਦੇ ਬਾਹਰੋਂ ਹੀ ਚੁੱਕ ਲਿਆਂਦਾ ਇਹਨਾਂ ਨੇ ਸਾਰਿਆਂ ਨੇ। ਅੱਛਾ। ਅਸੀਂ ਤੇ ਫੇਸਬੁੱਕ ਤੇ ਵੀਡੀਓ ਵੇਖੀ ਤੇ ਅਸੀਂ ਉੱਥੋਂ ਹੀ ਭੱਜੇ ਆਂ ਇੱਥੇ। ਤੇ ਇਹਨਾਂ ਥਾਣੇ 'ਚ ਚੁੱਕ ਕੇ ਲਿਆਂਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਠੀਕ। ਤੇ ਜਿਹੜਾ ਇਹਨਾਂ ਝੂਠਾ ਸਾਡੇ ਤੇ ਕਤਲ ਕੇਸ ਪਾਇਆ, ਇਹ ਸਬੂਤ ਲਿਆਉਣ ਆਪਣੇ, ਅਸੀਂ ਆਪਣੇ ਇਕੱਠੇ ਕਰਕੇ ਦਿੱਤੇ ਨੇ, ਇਹ ਵੀ ਦੇਣ। ਤਾਂ ਇਦਾਂ ਜਿਹਨੂੰ ਮਰਜ਼ੀ ਸਾਡੇ ਘਰ ਦੇ ਪਰਿਵਾਰਕ ਮੈਂਬਰ ਜਿਹੜਾ ਬਾਹਰ ਜਾ ਕੇ ਜਿਹਨੂੰ ਮਰਜ਼ੀ ਚੁੱਕ ਕੇ ਲਿਆਇਆ ਕਰਨਗੇ। ਉਹ ਵੀਡੀਓ ਵਿੱਚ ਉਹਨਾਂ ਬੰਦਿਆਂ ਦੀ ਵੀਡੀਓ ਆਉਣ ਡਈ ਜਿਹੜੇ ਜਿਹੜੇ ਹੁਣ ਦੇ ਵਿੱਚ ਅਸੀਂ ਤੇ ਇੱਥੇ ਹੀ ਆਏ ਭੱਜੇ ਵੀ ਵੀਡੀਓ ਵੇਖ ਕੇ ਥਾਣੇ ਆਏ ਆਂ। ਇਹ ਤਾਂ ਹੁਣ ਇਹ ਦੱਸਣਗੇ ਵੀ ਕੀ ਹਿਸਾਬ ਕਿਤਾਬ।
ਗਲਤ ਕੰਮ ਹੈ।
ਗਲਤ ਕੰਮ ਨੇ ਤੇ ਜਿਸ ਤਰ੍ਹਾਂ ਮਰਜ਼ੀ ਜਿਹਨੂੰ ਮਰਜ਼ੀ ਚੁੱਕ ਲੈਣਗੇ ਫੇਰ ਇਹ ਪਿੰਡ ਵਾਲੇ।
ਜੋ ਵੀ ਕਰੇ ਕਰ ਸਕਦੀ ਹੈ, ਪਰ ਇਹ ਆਮ ਆਦਮੀ ਥੋੜਾ ਅਧਿਕਾਰ ਹੈ ਕਿਸੇ ਨੂੰ ਚੁੱਕ ਕੇ ਤੇ ਲਿਆ ਕੇ ਤੇ ਕੁੱਟ ਮਾਰ ਕਰੋ ਤੇ ਉਹਨੂੰ ਚੁੱਕ ਕੇ ਥਾਣੇ ਸੁੱਟ ਦਿਓ। ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ ਜੀ। ਧੱਕਾ ਵਾ ਜੀ ਇਹ। ਬਜ਼ੁਰਗ ਸੀ 70।
ਮਾਮਲਾ ਜੀ ਸਾਰਾ?
ਇਹ ਸਰ 23 ਤਰੀਕ ਚੌਥੇ ਮਹੀਨੇ ਅਪ੍ਰੈਲ ਦੇ ਵਿੱਚ ਮੇਰੇ ਫਾਦਰ ਸਾਹਿਬ ਦਾ ਕਤਲ ਹੋਇਆ ਜੀ। ਇਹ ਬੰਦੇ ਬਾਈ ਨੇਮ ਹਰਭਜਨ ਸਿੰਘ ਹੋਣੀ, ਚਾਰ ਜਣੇ ਦੋਸ਼ੀ ਜਿਹੜੇ ਮੇਨ ਆ, ਦੋ ਅਣਪਛਾਤੇ ਆ। ਇਹ ਬੰਦੇ ਆਂਦੇ ਆ ਕਿ ਸਾਨੂੰ ਅਗਵਾ ਕਰਕੇ ਮਹੀਨਾ ਪੂਰਾ ਹੋ ਗਿਆ, ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਉਹਨਾਂ ਦੇ ਘਰ ਰੇਡ, ਗੱਡੀ ਇੱਕ ਵਾਰੀ ਬਰਾਮਦ ਕਰਾਈ ਆ, ਫੜ ਕੇ ਛੱਡ ਦਿੱਤੀ ਆ। ਤੇ ਉਸ ਤੋਂ ਬਾਅਦ ਅੱਜ ਬਟਾਲਾ ਰੋਡ ਤੋਂ ਹੀ ਹਰਭਜਨ ਸਿੰਘ ਨੂੰ ਇੱਥੇ ਲਿਆ ਕੇ ਜੇ ਅਗਵਾ ਕਰਨ ਵਾਲੀ ਗੱਲ ਕਰਨ ਡੇ ਆ, ਜੇ ਅਗਵਾ ਕੀਤਾ ਹੁੰਦਾ ਸੀ ਥਾਣੇ ਲੈ ਕੇ ਆਉਣਾ ਸੀ। ਮੇਰੇ ਬਾਪ ਦਾ ਉਹਨਾਂ ਨੇ ਕਤਲ ਕੀਤਾ ਹੈ ਜੀ। ਉਹ ਬੰਦੇ ਲਿਆ ਕੇ ਅਸੀਂ ਥਾਣੇ ਦਿੱਤੇ ਆ, ਗੱਡੀ ਵੀ ਬਰਾਮਦ ਕਰਤੀ ਹੈ ਜਿਹੜੀ ਗੱਡੀ ਦੇ ਵਿੱਚ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜੀ। ਆਹ ਸਾਰਾ ਪਿੰਡ ਹੈ ਜੀ ਮੇਰਾ ਨਗਰ ਜੇ। ਉਹ ਚਾਰ ਰਿਸ਼ਤੇਦਾਰ ਆਣ ਕੇ ਜਿਹੜੀ ਵੀਡੀਓ ਲਾਉਂਦੇ, ਸਾਨੂੰ ਇਨਸਾਫ ਚਾਹੀਦਾ। ਮੇਰਾ ਪਿਓ ਮਰ ਗਿਆ ਜੀ, ਉਹਨਾਂ ਨੇ ਮਾਰ ਦਿੱਤਾ ਆ ਤੇ ਮੈਨੂੰ ਹਜੇ ਉਹ ਇਨਸਾਫ ਮਿਲ ਨਹੀਂ ਰਿਹਾ, ਉਹਨਾਂ ਨੂੰ ਇਨਸਾਫ ਮਿਲ ਜੇ ਜੀ। ਇਹ ਅਗਵਾ ਕਰਤਾ, ਅਗਵਾ ਕਰਕੇ ਬੰਦਾ ਥਾਣੇ ਲਿਆਉਂਦਾ ਹੁੰਦਾ ਜੇ ਭਲਾ? ਇਹ ਗਵਾਹ ਜਿਹੜੇ ਆ ਐਲੀਗੇਸ਼ਨ ਲਾਈ ਜਾਂਦੇ ਆ, ਗਲਤ ਆ ਇਹ। ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਹਰਭਜਨ ਸਿੰਘ ਤੇ ਆ, ਇਹਨਾਂ ਨੂੰ ਗ੍ਰਿਫਤਾਰੀ ਪਾ ਕੇ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇ।
ਕਿੰਨੇ ਜਣਿਆਂ ਤੇ ਪਰਚਾ?
ਇਹ ਚਾਰ ਜਣਿਆਂ ਤੇ ਜੀ।
ਅੱਛਾ, ਕੋਈ ਗ੍ਰਿਫਤਾਰੀ ਨਹੀਂ ਹੋਈ?
ਅਜੇ ਤੱਕ ਕੋਈ ਨਹੀਂ। ਮਹੀਨਾ ਅੱਜ ਪੂਰਾ 23 ਤਰੀਕ ਹੈ, ਅੱਜ ਪੂਰਾ ਇੱਕ ਮਹੀਨਾ ਹੋ ਗਿਆ ਜੀ, ਕੋਈ ਗ੍ਰਿਫਤਾਰੀ ਨਹੀਂ ਹੋਈ। ਉਹ ਗੱਡੀ ਤੇ ਬਕਾਇਦਾ ਮੇਰੇ ਕੋਲ ਫੋਟੋਆਂ ਆ। ਉਹ ਗੱਡੀ ਪਹਿਲਾਂ ਮੈਂ ਬਰਾਮਦ ਕਰਾਈ ਆ, ਗੱਡੀ ਫੜ ਕੇ ਇਹਨਾਂ ਥਾਣੇ ਵਾਲਿਆਂ ਨੇ ਛੱਡ ਦਿੱਤੀ ਆ।
ਉਸ ਤੋਂ ਬਾਅਦ ਫੇਰ ਕੋਈ ਵੀ ਅੱਜ ਤੱਕ ਕੋਈ ਪਿੰਡ ਜਾ ਕੇ ਇਹਨਾਂ ਨੇ ਮਤਲਬ ਰੇਡ ਨਹੀਂ ਕੀਤੀ ਹੈਗੀ ਉਹ ਬੰਦਿਆਂ ਤੇ। ਉਹ ਘਰ ਚੰਗੇ ਭਲੇ ਤੁਰੇ ਫਿਰਨ ਡੇ ਆ। ਸਾਨੂੰ ਉਹਨਾਂ ਤੋਂ ਜਾਨ ਤੋਂ ਧਮਕੀਆਂ ਵੀ ਆਉਣ ਡੀਆਂ ਕਿ ਸਾਡਾ ਤੁਸੀਂ ਕੀ ਕਰ ਲਿਆ। ਹਾਂਜੀ, ਤੇ ਜੇ ਅੱਜ ਅਸੀਂ ਪੁਲਿਸ ਨੇ ਨਹੀਂ ਇਹ ਬੰਦੇ ਦੇ ਜਿਹੜਾ ਪੁਲਿਸ ਦਾ ਕੰਮ ਸੀ, ਪ੍ਰਸ਼ਾਸਨ ਦਾ ਕੰਮ ਸੀ, ਉਹ ਅਸੀਂ ਖੁਦ ਕੀਤਾ ਤੇ ਸਾਨੂੰ ਗਾੜੀ ਕਹਿੰਦੇ ਇਹ ਬੰਦਾ ਅਗਵਾ ਕਰਕੇ ਲੈ ਕੇ ਆਏ ਜੀ। ਜੇ ਸਾਡੇ ਕੱਲ ਨੂੰ ਹੋਰ ਕਿਸੇ ਜੀ ਦਾ, ਮੇਰੇ ਬੱਚੇ ਨੇ, ਪਰਿਵਾਰ ਹੈ, ਜੇ ਕਿਸੇ ਦਾ ਹੋਰ ਜੀ ਦਾ ਨੁਕਸਾਨ ਕਰ ਦੇਣਗੇ ਤੇ ਮੈਂ ਦੱਸੋ ਕੀ ਕਰਾਂਗਾ? ਇਹ ਜਿਹੜਾ ਕੰਮ ਪ੍ਰਸ਼ਾਸਨ ਦਾ ਕਰਨ ਦਾ, ਉਹ ਮੈਂ ਖੁਦ ਕਰਦਾ ਫਿਰਨ ਡਿਆ ਜੀ। ਇਹ ਮੌਕੇ ਤੇ ਅੰਦਰ ਆ ਜੀ, ਉਹਨੂੰ ਫੜਾਇਆ ਅਸੀਂ ਲਿਆ ਕੇ, ਗੱਡੀ ਬਰਾਮਦ ਕਰਤੀ ਹੈ ਜੀ। ਉਹਦੀ ਅਰੈਸਟ ਪੈਣੀ ਚਾਹੀਦੀ ਹੈ। ਹਾਂ, ਨਹੀਂ ਇਹੋ ਸਰਕਾਰ ਕੋਲ ਵੀ ਤੇ ਪ੍ਰਸ਼ਾਸਨ ਕੋਲ ਵੀ ਇਹ ਮੰਗ ਚਾਹੁੰਦੇ ਜੀ ਬਸ। ਬਾਕੀ ਜਿਹੜੇ ਬੰਦੇ ਆ, ਇਹਦੀ ਅਰੈਸਟ ਪਾ ਕੇ ਬੰਦੇ ਦੂਜਿਆਂ ਦੀ ਵੀ ਅਰੈਸਟ ਜਲਦੀ ਤੋਂ ਜਲਦੀ ਪਵੇ।
ਮੈਂ ਪਿੰਡ ਇਹ ਜੀ ਸਾਡੇ ਕੋਲ ਇੱਕ ਮੁਕੱਦਮਾ ਦਰਜ ਹੈ ਜੀ, ਮੁਕੱਦਮਾ ਨੰਬਰ 41/25, ਥਾਣਾ ਫਤਿਹਗੜ੍ਹ ਚੂੜੀਆਂ, ਜੋ ਕਿ ਜੋਗਾ ਸਿੰਘ ਪੁੱਤਰ ਰਤਨ ਸਿੰਘ ਦੇ ਬਿਆਨਾਂ ਤੇ ਦਰਜ ਹੈ। ਇਸ ਵਕੂਏ ਦੇ ਵਿੱਚ ਰਤਨ ਸਿੰਘ ਪੁੱਤਰ ਅਛਰ ਸਿੰਘ, ਜੋ ਕਿ ਜੋਗਾ ਸਿੰਘ ਦੇ ਪਿਤਾ ਜੀ ਨੇ, ਉਹਨਾਂ ਦੀ ਡੈਥ ਹੋਈ ਸੀ ਤੇ ਉਹਨਾਂ ਨੇ ਇਸ ਸੰਬੰਧੀ ਜਿਹੜਾ ਵਾ ਉਹਨਾਂ ਦਾ ਕਤਲ ਹੋਣ ਸੰਬੰਧੀ ਮੁਕੱਦਮਾ ਦਰਜ ਕਰਾਇਆ ਸੀ। ਜੋ ਤਫਤੀਸ਼ ਦੌਰਾਨ ਉਹਨਾਂ ਵੱਲੋਂ ਜੋ ਦੋਸ਼ ਲਗਾਏ ਸਨ, ਉਹਨਾਂ ਬਾਰੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਂਦੀ ਰਹੀ ਹੈ ਤੇ ਜੋ ਹੁਣ ਤੱਕ ਕੋਈ ਠੋਸ ਤੱਥ ਸਾਡੀ ਫਾਈਲ ਤੇ ਨਹੀਂ ਆਏ ਸਨ। ਤੇ ਇਸ ਤੋਂ ਇਲਾਵਾ ਜੋਗਾ ਸਿੰਘ ਪਾਰਟੀ ਵੱਲੋਂ ਸੀਨੀਅਰ ਅਫਸਰਾਂ ਦੇ ਪੇਸ਼ ਹੋ ਕੇ ਜਿਹੜੀ ਮੁਕੱਦਮੇ ਦੀ ਤਫਤੀਸ਼ ਕਿਸੇ ਹੋਰ ਸੀਨੀਅਰ ਅਫਸਰ ਕਰਾਉਣ ਬਾਰੇ ਜਿਹੜੀ ਹੈ ਦਰਖਾਸਤ ਦਿੱਤੀ ਹੈ ਤੇ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀਨੀਅਰ ਅਫਸਰਾਂ ਨੂੰ ਮਾਰਕ ਹੋ ਚੁੱਕੀ ਹੈ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਜਿਹੜੇ ਆ ਹਰਭਜਨ ਸਿੰਘ ਪਾਰਟੀ ਦੇ ਖਿਲਾਫ ਦੋਸ਼ ਸਾਬਤ ਨਾ ਹੋਣ ਕਰਕੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ। ਉਹਦੇ ਬਾਰੇ ਦੇਖੋ ਜੀ, ਐਜ਼ ਪਰ ਲਾਅ ਜੋ ਵੀ ਹੈ ਸੰਬੰਧਿਤ ਥਾਣੇ ਨੂੰ ਸੂਚਿਤ ਕੀਤਾ ਜਾਵੇਗਾ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਆ ਉਹ ਸੰਬੰਧਿਤ ਥਾਣੇ ਵੱਲੋਂ ਕੀਤੀ ਜਾਵੇਗੀ।
ਅੱਜ ਜਿਨ੍ਹਾਂ ਨੇ ਫੜ ਕੇ ਲਿਆਂਦਾ, ਉਹਨਾਂ ਨੂੰ ਦੋਸ਼ ਆ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਇਸ ਕਰਕੇ ਅਸੀਂ ਆਪ ਫੜ ਕੇ ਤੇ ਪੁਲਿਸ ਦਾ ਕੰਮ ਕੀਤਾ ਹੈ।
ਨਹੀਂ, ਇਦਾਂ ਜੀ ਦੇਖੋ, ਉਹਨਾਂ ਦੇ ਖਿਲਾਫ ਜੋ ਐਲੀਗੇਸ਼ਨ ਲੱਗੇ ਨੇ ਕਤਲ ਕਰਨ ਦੇ, ਉਹ ਅਜੇ ਤੱਕ ਸਿੱਧ ਨਹੀਂ ਹੋਏ, ਸਾਬਤ ਨਹੀਂ ਹੋਏ। ਜਿੰਨੀ ਦੇਰ ਫਾਈਲ ਤੇ ਠੋਸ ਫੈਕਟ ਨਾ ਹੋਣ, ਉਨੀ ਦੇਰ ਤੱਕ ਜਿਹੜਾ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਸਕਦੀ। ਇਸ ਤੋਂ ਇਲਾਵਾ ਜਿਹੜੇ ਮੁੱਢਲੇ ਤੱਥ ਜਿਹੜੇ ਆ, ਇਹ ਐਕਸੀਡੈਂਟ ਸੰਬੰਧਿਤ ਸਾਹਮਣੇ ਆਏ ਸੀ। ਮੁੱਢਲੇ ਹਾਲਾਤਾਂ 'ਚੋਂ ਇਹੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਤੇ ਕਿ ਰਤਨ ਸਿੰਘ ਦੀ ਜਿਹੜੀ ਆ ਐਕਸੀਡੈਂਟ ਦੌਰਾਨ ਮੌਤ ਹੋਈ ਆ। ਲੇਟਰ ਔਨ ਇਹਨਾਂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਉਹਦੇ ਵਿੱਚ ਇਹਨਾਂ ਨੇ ਆਪਣਾ ਰਤਨ ਸਿੰਘ ਦਾ ਕਤਲ ਹੋਣ ਬਾਰੇ ਜ਼ਿਕਰ ਕੀਤਾ ਸੀ, ਪਰ ਉਹ ਚੀਜ਼ਾਂ ਜਿਹੜੀਆਂ ਵਾ ਉਹ ਫੈਕਟ ਜਿਹੜੇ ਮੈਚ ਨਹੀਂ ਕਰਦੇ, ਠੋਸ ਕੋਈ ਐਵੀਡੈਂਸ ਨਹੀਂ ਹੈਗੀ ਤੇ ਡੂੰਘਾਈ ਨਾਲ ਜਿਹੜੀ ਆ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਰਹੀ ਹੈ ਤੇ ਹੁਣ ਸੀਨੀਅਰ ਅਫਸਰਾਂ ਨੂੰ ਮਾਰਕ ਆ, ਉਹਨਾਂ ਵੱਲੋਂ ਜਿਹੜੀ ਇਹਦੀ ਜੋ ਵੀ ਹੈ ਐਜ਼ ਪਰ ਮੈਰਿਟ ਇਨਵੈਸਟੀਗੇਸ਼ਨ ਕੀਤੀ ਜਾਵੇਗੀ।